Two, three, go.
ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ।
ਸਤਿ ਸ੍ਰੀ ਅਕਾਲ।
ਅੱਗੇ ਭਾਈ ਲੋਕਾਂ ਨੇ ਨਾ ਭੇਡਾਂ ਬੱਕਰੀਆਂ ਹੁੰਦੀਆਂ ਸੀ ਬਾਹਲੀਆਂ, ਤੇ ਚਾਰ ਦੇ ਚਾਰ ਦਿਨ ਹਨੇਰਾ ਹੋ ਜਾਂਦਾ, ਸਲੇਡੇ ਹੁੰਦੇ ਭੂਤ ਪ੍ਰੇਤ, ਭੂਤ ਪ੍ਰੇਤ ਹੁੰਦੇ ਸਲੇਡੇ ਤੇ ਭੱਜ ਕੇ ਉਹ ਕਹਿੰਦਾ ਵੀ ਮੇਰੇ ਮਾਲ ਦਾ ਮੇਮਣਾ ਰਹਿ ਗਿਆ।
ਹੂੰ।
ਬੱਕਰੀਆਂ ਲੈ ਭੇਡਾਂ ਲੀੜੇ ਦਿੰਦੀਆਂ ਹੁੰਦੀਆਂ, ਬੱਕਰੀਆਂ ਭਾਈ ਮੇਮਣੇ ਦਿੰਦੀਆਂ ਹੁੰਦੀਆਂ। ਉਹ ਭੱਜ ਕੇ ਜਦੋਂ ਚੱਕਣ ਗਿਆ ਤੇ ਉਹ ਤਾਂ ਭਾਈ ਐਂ ਜਦੋਂ ਬੁੱਕਲ ਚ ਲਿਆ, ਉਹ ਤਾਂ ਵਧੀ ਗਿਆ ਵਧੀ ਗਿਆ, ਉਹ ਤਾਂ ਲੱਗ ਗਿਆ। ਤੇ ਜਦੋਂ ਉਹਨੇ ਥੱਲੇ ਸਿੱਟਿਆ, ਐਡੇ ਐਡੇ ਦੰਦ ਬਣ ਗਏ, ਐਡੀ ਜੀਭ ਨਿਕਲੀ ਬਾਹਰ।
ਸਲੇਡੇ।
ਸਲੇਡੇ ਦੀ ਸੱਚੀ ਮੁੱਚੀ।
ਹੂੰ।
ਤੇ ਫੇਰ ਭਾਈ ਉਹ ਸਿਵਿਆਂ ਚ ਫਾਹੀ ਬੋਲਦੀ ਹੁੰਦੀ, ਉਹਦੇ ਚ ਅੱਗ ਨਿਕਲਦੀ ਹੁੰਦੀ ਮੂੰਹ ਚੋਂ।
ਹੂੰ।
ਤੇ ਜਦੋਂ ਉਹ ਬੋਲਦੀ, ਜਦੋਂ ਇਹਦੇ ਮੂੰਹ ਚ ਇੱਕ ਅੱਗ ਡਿੱਗਦੀ ਤੇ ਇੱਕ ਬੰਦਾ ਰੋਜ਼ ਲੈ ਜਾਂਦਾ ਸੀ। ਲੋਕ ਕਹਿੰਦੇ ਵੀ ਭੂਤਾਂ ਨਹੀਂ ਹੈਗੀਆਂ, ਹੁਣ ਭੂਤਾਂ ਹੈ ਨਹੀਂ, ਪਹਿਲਾਂ ਭੂਤਾਂ ਵਾਲੀਆਂ ਤਕੜੀਆਂ ਸੀ।
ਅੱਛਾ।
ਜਿਵੇਂ ਦਿਨੇ ਬੰਦਾ ਮਰ ਜਾਂਦਾ ਨਾ, ਤੇ ਹੁਣ ਤਾਂ ਕੋਈ ਚੱਕਰ ਹੀ ਨਹੀਂ ਕਿਸੇ ਨੂੰ ਵੀ ਜਦੋਂ ਬੰਦਾ ਮਰ ਗਿਆ, ਦੁਨੀਆ ਰਾਤਾਂ ਨੂੰ ਤੁਰੀ ਫਿਰਦੀ ਆ।
ਹੂੰ। ਹਾਂ।
ਤੇ ਉਦੋਂ ਜੇ ਬੰਦਾ ਮਰ ਜਾਂਦਾ ਤਾਂ ਦਿਨ ਛਿਪੇ ਤੋਂ ਬਾਅਦ ਕੋਈ ਬੰਦਾ, ਕੋਈ ਬੁੜੀ, ਕੋਈ ਜਵਾਕ ਬਾਹਰ ਨਹੀਂ ਨਿਕਲਦਾ।
ਅੱਛਾ, ਉਹ ਕਾਹਤੋਂ? ਉਹ ਕਿਵੇਂ ਮਾਸੀ ਵੀ ਮਗਰ ਆ ਜਾਊਗਾ?
ਉਹ ਕਹਿੰਦੇ ਉਹ ਫਿਰ ਆਤਮਾ ਉਹਦੀ ਉੱਠ ਖੜਦੀ ਸੀ ਬੰਦੇ ਦੀ।
ਹੂੰ।
ਤੇ ਹੁਣ ਤਾਂ ਕਿਸੇ ਨੂੰ ਸਿਵਾ ਜਗਾਉਣ ਦਾ ਨਹੀਂ ਪਤਾ। ਤੇ ਜੇ ਬੰਦਾ ਮਰ ਗਿਆ ਤੇ ਉਹ ਨਾ ਮੱਥੇ ਦੀ ਹੱਡੀ ਚੱਕ ਲੈਂਦੇ ਸੀ, ਮੱਥੇ ਦੀ ਹੱਡੀ ਚੱਕ ਕੇ ਫਿਰ ਉਹ ਜਿਉਂਦਾ ਹੋ ਜਾਂਦਾ ਸੀ ਬੰਦਾ।
ਨਾ ਇਹ ਕਹਿੰਦੇ ਸਿਰ ਦੀ ਖੋਪੜੀ।
ਸਿਰ ਦੀ ਖੋਪੜੀ ਕਾਹਨੂੰ, ਉਹਦਾ ਮੱਥੇ ਦੀ ਹੁੰਦੀ ਸੀ, ਮੱਥੇ ਦੀ ਹੁੰਦੀ ਸੀ, ਉਹ ਜਗ ਜਾਂਦਾ ਤੇ ਉਹ ਨਾਲ ਦੀ ਨਾਲ ਜਿੰਨੀਆਂ ਭੂਤਾਂ ਹੁੰਦੀਆਂ ਤੇ ਸਾਰੀਆਂ ਉੱਠ ਕੇ ਤੁਰ ਪੈਂਦੀਆਂ ਤੇ ਐਂ ਸ਼ਰੇਆਮ ਹੀ ਦਿੱਸੀ ਜਾਂਦੀਆਂ ਲੋਕਾਂ ਨੂੰ।
ਹੂੰ।
ਤੇ ਲੋਕਾਂ ਨੂੰ ਹੁਣ ਐਂ ਵੀ ਲੱਗਦਾ ਝੂਠ ਆ। ਤੇ ਵੀ ਮੇਰੀ ਤਰਵੰਜਾ ਸਾਲ ਦੀ ਉਮਰ ਹੋ ਗਈ, ਮੇਰੇ ਆਪ ਦੇ ਖੁਦ ਦੇ ਭੂਤ ਦੇਖੇ ਹੋਏ। ਅਸੀਂ ਕੋਠੇ ਤੇ ਪੈ ਜਾਂਦੀਆਂ ਚਾ ਹਾਂ, ਚਾਰ ਚਪੇਰੇ ਜਦੋਂ ਕੋਠੇ ਤੇ ਐ ਪੰਗਾ ਤੇ ਐ ਤਿੰਨਾਂ ਜਣੀਆਂ ਹੱਥ ਫੜੀ ਆਉਣ ਬੁੜੀਆਂ, ਜਿਹੜੀਆਂ ਦੇ ਸਿਵੇ ਜਗਾਏ ਹੋਏ ਸੀ।
ਸਾਮ ਤਰੀਕ ਦੇਖਿਆ ਤੁਸੀਂ ਭੂਤ? ਅੱਛਾ। ਭੂਤ ਨੂੰ।
ਮੈਂ
ਉਹ ਤਾਂ ਸੱਚੀ ਮੁੱਚੀ ਮੈਂ ਦੇਖਿਆ ਭਾਨੀ ਖੇੜੇ।
ਸੱਚੀ ਮੁੱਚੀ। ਤੇ ਭਾਈ ਇੱਥੇ ਜਦੋਂ ਬੇਬੇ ਉੱਠੀ ਭਾਨੀ ਕੀੜੇ ਵਾਲੀ, ਤੇ ਉਹ ਕਹਿੰਦੀ ਆ ਕਿ ਤੂੰ ਕਿਉਂ ਬੈਠੀ ਆ?
ਹੂੰ।
ਮੈਂ ਕਿਹਾ ਉਹ ਉਧਰ ਝਾਕ ਵੀ ਕੀ ਆਉਂਦਾ।
ਹੂੰ।
ਤੇ ਸਾਢੇ ਬਾਰਾਂ ਦਾ ਟਾਈਮ, ਸੱਚੀ ਮੁੱਚੀ ਭੂਤਾਂ ਤੁਰੀਆਂ ਮੇਰੀਆਂ ਆਪਦੇ ਖੁਦ ਦੀਆਂ ਭੂਤਾਂ ਦੇਖੀਆਂ ਹੋਈਆਂ।
ਅੱਛਾ। ਅੱਛਾ।
ਹਾਂ।
ਹੂੰ, ਫਿਰ?
ਤੇ ਫਿਰ ਅੱਗੇ ਭਾਈ ਜਦੋਂ ਮੇਰੇ ਕੋਲ ਕੁੜੀ ਹੋਈ ਵੱਡੀ, ਤੇ ਭਾਈ ਮੈਂ ਪਈ ਪਈ ਜਦੋਂ ਤੇ ਮੇਰੇ ਇੱਥੋਂ ਫੜੇ ਜੁੰਡੇ ਤੇ ਪਾਨਾ ਤੇ ਕੜੀ ਸੀ।
ਹੂੰ।
ਤੂੰ ਮੇਰਾ ਜੂੜਾ ਖੋਲਤਾ।
ਉਹ ਫਿਰ ਨਾ ਕਰਦੀ ਨੰਗਾ। ਤੇ ਜਦੋਂ ਭਾਈ ਮੈਂ ਚੀਂਗ ਚਿੰਗਾੜਾ ਪਾਇਆ ਤੇ ਭੱਜ ਕੇ ਮੇਰਾ ਦਾਦਾ ਉੱਠਿਆ, ਕਹਿੰਦਾ ਕੁੜੀਏ ਕੀ ਹੋ ਗਿਆ ਤੈਨੂੰ?
ਹੂੰ। ਹੂੰ।
ਤੇ ਜਦੋਂ ਭਾਈ ਦੇਖਿਆ ਤਾਂ ਮੰਜੇ ਕੋਲੇ ਪਾਨਾ ਕੋਲੇ ਸਾਂਮ ਤਰ੍ਹਾਂ ਭੂਤ ਖੜੀ।
ਹਾਂ, ਆਹ ਕੀ ਜਾਂਦਾ।
ਉੱਤੇ।
ਹੂੰ।
ਹੂੰ ਤੈਂ ਭੂਤ ਦੇਖਿਆ ਨੀ, ਤੂੰ ਤਾਂ ਜੇ ਭੂਤ ਦੇਖ ਲੈ ਨਾ,
ਮੂੰਹ ਤੇ ਨਿਕਲ ਜੂ ਵਿੱਚ,
ਹਾਂ ਮੂੰਹ ਤੇ ਕੀ ਦੋਨੇ ਚੀਜ਼ਾਂ ਹੀ ਆ ਜਾਣ।
ਲੈਟਰਿੰਗ ਵੀ ਆ ਜੂਗੀ।
ਤੇ ਹੋਰ ਹੁਣ ਤੇ ਜਦੋਂ ਭੂਤ ਬੋ ਫਹੀ ਬੋਲਦੀ ਹੁੰਦੀ, ਉਹ ਕਰ ਦਿੰਦੀ ਫਉ ਫਉ ਤੇ ਅੱਡੇ ਅੱਡੇ ਅੱਗ ਦੇ ਅੰਗਿਆਰ ਡਿੱਗਦੇ।
ਹੂੰ ਹੂੰ।
ਤੇ ਬੰਦਾ ਜੇ ਕੋਈ ਬੰਦਾ ਬਾਹਰੋਂ ਭੂਤ,
ਆ ਮੈਨੂੰ ਲੱਗਦਾ ਜ਼ੋਰ ਪੈ ਗਿਆ ਇੱਧਰ।
ਲੋਹੇ ਦੇ ਗੇਟ ਹੁੰਦੇ, ਹੁਣ ਲੋਹੇ ਦੇ ਗੇਟ ਆ, ਅੱਗੇ ਲੋਹੇ ਦੇ ਗੇਟ ਨਹੀਂ ਹੁੰਦੇ ਸੀ, ਲੱਕੜ ਦੇ ਗੇਟ ਹੁੰਦੇ।
ਹੂੰ ਹੂੰ। ਅੱਛਾ,
ਬੰਦੇ ਤੋਂ ਗੇਟ ਨਹੀਂ ਲੱਗਦਾ ਸੀ।
ਆ ਤੁਹਾਡਾ ਮੁੰਡਾ ਤਾਂ ਡਰ ਗਿਆ।
ਦੇਖਣ ਗਿਆ ਭੂਤ, ਹੁਣ ਹੈ ਨਹੀਂ ਭੂਤ, ਹੁਣ ਤਾਂ ਬੱਚੀ ਨੂੰ ਕਹਿ ਹੁਣ ਨਹੀਂ ਭੂਤ ਪਤਾ ਹੈ।
ਨਾ ਨਾ, ਗੇਟ ਲਾਓ, ਖਬਰ ਅੰਦਰ ਨਾ ਆ ਜੇ।
ਭੂਤ ਸੱਚੀ ਮੁੱਚੀ ਦੇ ਦੇਖੇ ਹੋਇਆ।
ਹੂੰ।
ਹਾਂ, ਸੱਚੀ ਮੁੱਚੀ ਦੇ ਭੂਤ ਦੇਖੇ ਹੋਇਆ, ਹੁਣ ਨਹੀਂ ਭੂਤ ਹੈਗਾ
ਹਾਂ
ਹੂੰ।
ਪਾਪਾ ਭੂਤ।
ਨਾ। ਆ ਹੁਣ ਤਾਂ ਜਿਉਂਦੇ ਹੀ ਭੂਤ ਆ,
ਹੂੰ।
ਹਾਂ।
ਜਿਉਂਦੇ ਭੂਤ ਨੇ ਹੁਣ। ਤੇ ਜਮਾ ਮੇਰੇ ਸੱਚੀ ਮੁੱਚੀ ਦੇ ਭੂਤ ਦੇਖੇ ਆ।
ਹਾਂ, ਇਹ ਤਾਂ ਮੇਰਾ ਪਾਪਾ ਵੀ ਦੱਸਦਾ ਹੁੰਦਾ, ਸਾਡੇ ਵੀ ਗੱਡੀਆਂ ਵਾਲੀ ਰਹਿੰਦੀ ਹੁੰਦੀ ਸੀ।
ਤੇ ਫਿਰ ਇੱਕ ਹੋਰ ਭੂਤ ਦੇਖਿਆ,
ਕਿਤੇ ਪਾਪੇ ਨੂੰ ਤਾਂ ਨਹੀਂ ਭੂਤ ਕਹੀ ਜਾਂਦੇ?
ਹੂੰ।
ਅਸੀਂ ਆਪਦੀ ਮਾਂ ਨਾਲ ਆਪਦੇ ਨਾਨਕੀ ਵਗ ਗਈਆਂ ਤੇ ਮੇਰੀ ਮਾਮੀ ਮਰ ਗਈ ਜਾਪੇ 'ਚ। ਬਾਹਲਾ ਵੱਡਾ ਨਿੰਮ ਹੁੰਦਾ ਸੀ, ਨਿੰਮ ਹੁੰਦਾ ਸੀ ਬਾਹਲਾ ਵੱਡਾ।
ਮੈਨੂੰ ਤੂੰ ਬੜੀ।
ਸਾਡੀ ਜਿਹੜੀ।
ਤੇ ਉਹ ਪੀਂਘ ਤੇ ਨਾ ਸ਼ਾਮ ਤਰੀਕ ਬਾਰਾਂ ਵਜੇ ਰਾਤ ਦੇ ਤੇ ਦਿਨ ਦੇ ਬਾਰਾਂ ਵਜੇ ਝੂਟੇ ਲੈਂਦੇ।
ਹੂੰ।
ਤੇ ਜਿਹੜੀ ਕੋਈ ਕੁੜੀ ਉੱਠ ਕੇ ਪਿਸ਼ਾਬ ਕਰਨ ਜਾਂਦੀ ਤੇ ਉਸ ਨੂੰ ਘੜੀਸ ਕੇ ਲੈ ਜਾਂਦੀ ਸ਼ਾਮ ਤੱਕ, ਪੀਂਘ ਕੋਲੇ ਖਿੱਚ ਕੇ ਲੈ ਜਾਂਦੀ।
ਅੱਛਾ।
ਝੂਠ ਦੀ ਗੱਲ ਨਹੀਂ, ਸੱਚੀ ਮੁੱਚੀ ਦੀ ਗੱਲ ਆ, ਸਹੁੰ ਮਹਾਰਾਜ ਦੀ ਸੱਚੀ ਮੁੱਚੀ ਦੀ ਗੱਲ ਆ।
ਹਾਂ ਹਾਂ।
ਤੇ ਫਿਰ ਜਿਹੜੀ ਮਿਲਣ ਗਿਲਣ ਬਾਗੀ ਨਾਲੇ ਆ ਜਾਂਦੀ ਉਹਦੇ।
ਹੂੰ।
ਹਾਂ, ਆ ਜਾ ਕੁੜੀਏ, ਜਦੋਂ ਪੈ ਜਾਂਦੀ, ਜਦੋਂ ਅੱਖ ਲੱਗਦੀ ਕੁੜੀ ਦੀ, ਆ ਜਾ ਕੁੜੀਏ ਤੈਨੂੰ ਪੀਂਘ ਤੇ ਝੂਟਾ ਦਵਾਂ। ਤੇ ਬਸ ਕੁੜੀ ਐਂ ਕਰੀਏ ਪੀਂਘ ਤੇ ਝੂਟਾ ਲੈਣਾ। ਤੇ ਜਿਹੜੇ ਜਿਹਨੂੰ ਪਤਾ ਸੀਗਾ ਮੇਰੇ ਨਾਨਕੇ ਦਾਦਕੇ ਚੋਂ, ਜਿਵੇਂ ਮੇਰੀ ਬੇਬੇ ਹੋਰੀ ਭੂਆ ਭਤੀਜੀ ਤਿੰਨ ਸੀ, ਆਪਦੇ ਦਿਓਰਾਂ ਨੂੰ ਜੇਠਾਂ ਨੂੰ ਸਾਕ ਲਈ ਤਿੰਨੇ, ਉਹਨਾਂ ਨੂੰ ਤਾਂ ਪਤਾ ਸੀ ਵੀ ਜਿਹੜਾ ਨਾਨਕੀ ਜਵਾਕ ਜਾਇਆ ਉਹਨੂੰ ਪਤਾ ਸੀ ਵੀ ਇਹਦੇ ਮਗਰ ਤਾਂ ਜਗਮੇਲ ਕੌਰ, ਉਹਦਾ ਨਾਂ ਜਗਮੇਲ ਕੌਰ, ਜਾਂਦੀਆਂ ਨਹੀਂ ਸੀ। ਤੇ ਜੇ ਮੇਰੇ ਮਾਮੇ ਦੀ ਕੁੜੀ ਨਹੀਂ ਸੀ, ਜੇ ਮੇਰਾ ਮਾਮਾ ਮੈਨੂੰ ਲੈ ਜਾਂਦਾ, ਕਹਿੰਦਾ ਮੈਂ ਲੈ ਕੇ ਜਾਊਂ, ਮੈਂ ਕਹਿੰਦੀ ਨਾ, ਜੇ ਮੈਨੂੰ ਲੈ ਕੇ ਜਾਵੇਂਗਾ ਤਾਂ ਮੈਂ ਬਾਹਰ ਨਹੀਂ ਨਿਕਲਦੀ ਦਿਨ ਛੇ ਵਜੇ ਤੋਂ ਬਾਅਦ, ਮਾਮੀ ਗੁੱਸਾ ਕਰੇ ਮਾਮਾ ਕਰੇ, ਮੈਂ ਵੱਡਿਆਂ ਦੇ ਨਹੀਂ ਜਾਂਦੀ। ਜਿਹੜਾ ਮੇਰਾ ਮਾਮਾ ਲੈ ਕੇ ਜਾਂਦਾ ਹੁੰਦਾ ਉਸੇ ਦੇ ਘਰ ਵਾਲੀ ਸੀ, ਮੁੰਡਾ ਛੱਡ ਕੇ ਮੇਰੇ ਸੀ ਜਾਪੇ 'ਚ।
ਹੈਂ, ਆਈ ਅੱਜ ਆਪਣੇ ਪਿੰਡ ਭਾਈ ਨਾਨਕੀ
ਹਾਂ
ਹੂੰ।
ਤੇ ਅਸੀਂ ਗਏ ਹੋਏ, ਜਦੋਂ ਪਾਣੀ ਆ ਗਿਆ ਨਾਲੀ ਚੜ ਗਈ।
ਹੂੰ। ਹੂੰ।
ਤੇ ਭਾਈ ਜਦੋਂ ਮੰਮ- ਨਾਨੀ ਕੇ ਉੱਧਰ ਇੱਧਰਲੇ ਘਰੇ ਪਏ ਤੇ ਮੰਡੀ ਵਾਲੇ ਪਿੰਡ ਵਾਲੇ ਘਰੇ, ਤੇ ਉੱਧਰ ਤਾਂ ਭਾਈ ਉਹਦੇ ਬਾਰੀ ਵਿੱਚ ਦੀ ਉਹ ਆ ਗਿਆ ਢੱਠਾ।
ਹੂੰ। ਹੂੰ। ਹੂੰ।
ਤੇ ਨਾਨੀ ਕਹਿੰਦੀ ਇਹ ਨਾ ਉਹ ਆ ਗਿਆ ਭਾਈ ਜਿੰਨ ਆ ਗਿਆ ਕਹਿੰਦੀ।
ਹੂੰ।
ਤੇ ਉਵੇਂ ਜੁਕਰ ਐ ਬਾਰੀ ਟੱਕਰਾਂ ਮਾਰ ਕੇ ਤੇ ਐਂ ਡਰਾਇਆ ਕਰੇ ਭਾਈ ਸਾਨੂੰ। ਹੋਰ ਫਿਰ ਅਸੀਂ ਗਏ ਨਹੀਂ।
ਤੇ ਡਰਾਇਆ ਤੂੰ ਇੱਧਰ ਆ, ਉਹਨਾਂ ਤੇਰੇ ਮਾਮੇ ਕੇ ਘਰੇ ਗਈ ਆਂ ਵੱਡੇ ਕੇ ਕੋਨੇ ਕੇ, ਤੇ ਉਹਨਾਂ ਦੇ ਘਰ ਕੋਲੇ ਜੱਟ ਸੀਗਾ, ਗੋਲੀਆਂ ਨਾਲ ਮਾਰਿਆ ਸੀ, ਉਹਦੇ ਪੰਜਾਹ ਗੋਲੀਆਂ ਵੱਜੀਆਂ ਸੀ।
ਨਾ ਨਾ। ਹੂੰ।
ਤੇ ਫੇਰ ਵੀ ਉਹ ਪੱਚੀ ਦਿਨ ਜਿਉਇਆ, ਫਿਰ ਕਿਸੇ ਨੇ ਟੀਕਾ ਲਵਾ ਕੇ ਮਰਿਆ। ਉਹ ਦੇਖ ਲੈ ਝੋਟਾ ਬਣ ਕੇ ਖੜ ਜਾਂਦਾ ਬੰਦੇ ਦੇ ਮੂਹਰੇ ਆਇਆ।
ਅੱਛਾ।
ਹਾਂ, ਜਾਂ ਝੋਟਾ ਬਣ ਕੇ ਖੜਦਾ ਜਾਂ ਢੱਠਾ ਬਣ ਕੇ, ਚਿੱਟਾ ਚਿੱਟਾ ਜਮਾ।
ਹੂੰ।
ਤੇਰੇ ਮਾਮੇ ਦੇ ਮਹਿੰਦੀ ਲੱਗੀ ਤੇ ਵਿਆਹ ਭਾਈ, ਸਾਰੇ ਆਖਣ ਵੀ ਤੂੰ ਜਾਣਾ ਨਹੀਂ ਜਾਣਾ ਨਹੀਂ।
ਹੂੰ।
ਕਹਿੰਦਾ ਮੈਂ ਤਾਂ ਅੱਗੇ ਬੰਦੇ ਕਹਿੰਦੇ ਮੈਦਾਨ ਹੋ ਕੇ ਉਹਨਾਂ ਦੇ ਟੋਭੇ ਕੰਨੀ ਜਾਣਾ।
ਹਾਂ, ਐਂ ਕਹਿੰਦਾ ਹੁੰਦਾ ਮੇਰਾ ਚਾਚਾ ਵੀ।
ਕਹਿੰਦਾ ਮੈਂ ਤਾਂ ਹਾਂ ਮੈਂ ਤਾਂ ਕਹਿੰਦਾ ਮੈਦਾਨ ਜਾ ਕੇ ਆਉਣਾ।
ਹੂੰ।
ਤੇ ਉਹ ਕਹਿੰਦਾ ਕਿਹੜਾ ਮੈਦਾਨ, ਤੂੰ ਘਰੀ ਵਗ ਜਾ, ਮੈਦਾਨ ਮਦੂਨ ਭਾਈ ਜਾਈ ਨਾ ਵੀ ਐ ਤੇਰਾ ਵਿਆਹ ਰੱਖਿਆ ਹੋਇਆ।
ਹੂੰ। ਹੂੰ। ਹੂੰ।
ਤੇ ਜਦੋਂ ਭਾਈ ਉਹ ਗਿਆ ਤੇ ਰੂੜੀ ਤੇ ਚੜਿਆ ਖੜਾ ਚਿੱਟਾ ਚਿੱਟਾ ਢੱਠਾ ਬਣ ਕੇ, ਤੇ ਐਡ ਐਡੀਆਂ ਉਹਦੀਆਂ ਅੱਖਾਂ ਤੇ ਗਲ 'ਚ ਉਹਦੇ ਗਾਨੀ ਪਾਈ ਜਮਾ ਸਾਮ ਤਰੀਕੋ।
ਅੱਛਾ।
ਤੇ ਕਹਿੰਦਾ ਮੈਂ ਆਖਿਆ ਵੀ ਇਹ ਕਿਸੇ ਦਾ ਬਲਦ ਖੁੱਲ ਕੇ ਆ ਗਿਆ। ਜਦੋਂ ਉਹਨੇ ਐਂ ਕਿਹਾ ਤੇ ਮੂਹਰੇ ਖੜ ਕੇ ਪਕਾਰੇ ਮਾਰਨ ਲੱਗਾ ਜਮਾ ਸਾਮ ਤੇ। ਭੱਜਿਆ ਆਇਆ ਭਾਈ, ਆ ਕੇ ਕਹਿੰਦਾ ਕਿ ਵੀ ਪਹਿਲਾਂ ਰੂੜੀ ਤੇ ਢੱਠਾ ਚੜਿਆ ਖੜਾ ਸੀ, ਕਹਿੰਦਾ ਮੂਹਰੇ ਪਾਈ ਹੈ, ਤੇ ਕਹਿੰਦਾ ਅੱਖਾਂ ਨਾ ਉਹਦੀਆਂ ਕਹਿੰਦਾ ਲਾਈਟ ਵਾਂਗੂ ਜਾਂਦੀ।
ਹੂੰ।
ਭਾਈ ਕਿਸੇ ਨੇ ਦੱਸਿਆ ਤਾਂ ਹੈ ਨਾ ਵੀ ਇਹ ਤਾਂ ਨਰੰਜਨ ਮਰਿਆ, ਉਹਦਾ ਨਾਂ ਨਰੰਜਨ ਸੀ।
ਹੂੰ।
ਕਿੱਥੋਂ ਯਾਦ ਕਰ ਲਿਆ ਸੱਚੀ ਮੁੱਚੀ ਦੱਸੀ। ਡਰਦੀਆਂ ਤਾਂ ਨਹੀਂ ਕੁੜੀਆਂ?
ਹੂੰ।
ਚੱਲ ਰਜਾਈ ਲੈ ਕੇ ਪੈ ਗਈ, ਪਾਣੀ ਸਰਾਣੇ ਪਾਣੀ ਭਰ ਲਿਆ।
ਚੈੱਕ ਹੋਣੀ ਥੋੜੀ ਉੱਧਰ ਜਾਂਦੇ।
ਜਾਂਦੀਆਂ ਤਾਂ ਕਿਉਂ ਨਹੀਂ, ਲੈ ਜੂੰਗੀ ਮੈਂ ਤਾਂ।
ਹੂੰ।
ਲੈ ਦੋ ਲੈਤਾ ਬਾਬੇ ਦਾ ਨਾਮ ਉਹਦੇ ਦਾ। ਲੈ ਬਾਬਾ ਇਹ ਤਾਂ ਦਿਨੇ ਕਹਿੰਦਾ ਸੀ ਸੱਚ, ਕਹਿੰਦਾ ਸਵਾਤ ਚ ਪਵਾਂਗੇ ਰੂਦੂ ਦਿਸੂਗਾ।
ਕੌਣ ਕਹਿੰਦਾ ਸੀ?
ਹਾਂ ਹੁਣੇ ਮੇਰੇ ਮੂੰਹ ਵੱਲ ਝਾਕੇ ਨਾ ਮੈਨੂੰ ਆ ਦੇਖ ਪਿਸ਼ਾਬ ਪਸ਼ੂਬ ਤਾਂ ਨਿਕਲ
ਹੂੰ। <laughs>
ਝਾਕੀ ਆ ਨਾ ਮੇਰੇ ਮੂੰਹ ਵੱਲ।
ਹਾਂ, ਸਹੀ ਗੱਲ ਹੈ। ਹਾਂ, ਜਦੋਂ ਕਹਾਣੀ।
ਓਏ ਨਹੀਂ ਨਹੀਂ ਸੱਚੀ ਨਹੀਂ ਨਹੀਂ।
ਹਾਏ,
ਓਹੋ ਤੂੰ ਆਪ ਹੀ ਯਾਦ ਕਰਦਾ ਹੋਣਾ। ਨਹੀਂ ਕੁਛ ਨਹੀਂ ਹੈਗਾ, ਕੁਛ ਨਹੀਂ, ਨਹੀਂ ਪੁੱਤ ਕੁਛ ਨਹੀਂ ਹੈਗਾ।
ਬਣ ਗਈ ਵੀਡੀਓ ਤੁਹਾਡੀ?
ਹੂੰ।
ਚੱਲੀ ਜਾਂਦਾ।
ਹੋਰ ਫਿਰ ਹੁਣ ਬਾਹਲੇ ਭੂਤ ਆ ਅੱਜ ਕੱਲ੍ਹ ਦੇ ਟਾਈਮ।
ਤੇ ਫੇਰ ਭਾਈ ਨਾ ਫੇਰ ਹੈਂ ਫੇਰ ਕੀ ਬਣਿਆ, ਤੇ ਮੇਰਾ ਦਾਦਾ ਭਾਈ ਸੁੱਤਾ ਪਿਆ, ਅਸੀਂ ਕੱਟ ਸਾਡੇ ਇੱਕ ਬੁੜੀ ਮਰੀ। ਗੱਲਾਂ ਤਾਂ ਸਾਰੀਆਂ ਭੂਤਾਂ ਨੇ ਕਿਤੇ ਤਿਵਕ ਤਿਵਕ ਨਾ ਉੱਠੀ ਜਾਵੇ ਰਾਤ ਨੂੰ। ਸਾਰੀਆਂ ਭੂਤਾਂ ਮੇਰੀਆਂ ਸਾਰੇ ਆਮ ਦੇਖੀਆਂ ਹੋਈਆਂ ਮੇਰੀਆਂ ਭੂਤਾਂ ਆਪ।
ਇਹਦੇ ਤਾਂ ਅੱਧ ਚ ਲੇਡਾ ਆ ਗਿਆ। ਚੱਲ ਤੂੰ ਕੰਟੀਨਿਊ।
ਨਹੀਂ ਪੁੱਤ ਡਰਾਉਂਦੀ ਨਹੀਂ, ਅਸੀਂ ਚਰਖਾ ਕੱਤਦੀਆਂ ਹੁੰਦੀਆਂ।
ਹੂੰ।
ਅਸੀਂ ਰਾਤ ਨੂੰ ਪਤਾ ਕੀ ਕਰਦੀਆਂ, ਤੇ ਮੇਰੀ ਤਾਈ ਦੇ ਵੀ ਕੁੜੀ ਹੋਈ, ਉਹਦੀ ਨੂੰਹ ਦੇ ਵੀ ਕੁੜੀ ਹੋਈ, ਦੋਨਾਂ ਸੱਸ ਨੂੰਹਾਂ ਦੇ ਕੁੜੀਆਂ ਹੋਈਆਂ, ਪੰਜ ਪੰਜ ਦਿਨਾਂ ਦਾ ਫਰਕ।
ਤੇਰੀ ਜੀ ਤਾਂ ਬਹੁਤ ਡੇਗਤੀ।
ਸੱਸ ਨੂੰਹਾਂ ਦੇ ਅੱਗੇ ਪੁਰਾਣੇ ਰਿਵਾਜ ਇਹੋ ਜਿਹੇ ਸੀ, ਨਾਲੇ ਸੱਸਾਂ ਦੇ ਜਵਾਕ ਹੁੰਦੇ ਨਾਲੇ ਨੂੰਹਾਂ ਦੇ ਹੁੰਦੇ।
ਨਿਕਲ ਗਿਆ।
ਭਾਈ ਅਕੇ ਉਹਦਾ ਭਾਈ ਬੁੜੀ ਦਾ ਮੁੰਡਾ ਪੱਟ ਲਿਆ ਪੰਜੀਰੀ, ਅਸੀਂ ਚਾਹ ਦਾ ਪਤੀਲਾ ਕਰ ਲਿਆ। ਅਸੀਂ ਆਖਿਆ ਬੇਦਾਨੇ ਪੰਜੀਰੀ ਕਿਹਦੀ ਲੈ ਆਇਆ? ਕਹਿੰਦਾ ਕਿ ਮੇਰੀ ਮਾਂ ਦੀ। ਮਾਂ ਤੈਨੂੰ ਕੀ ਪਛਾਣ ਆਵੇ? ਕਹਿੰਦਾ ਮੇਰੀ ਮਾਂ ਦੀ ਪੰਜੀਰੀ ਤਾਂ ਹੈਗੀ ਪੀਪੇ 'ਚ, ਖੁਰਚਣਾ ਗੱਡਿਆ ਪਿਆ ਕਹਿੰਦਾ ਵਿੱਚ।
ਹੂੰ। ਹੂੰ।
ਤੇ ਕਹਿੰਦਾ ਮੇਰੀ ਭਾਬੀ ਦੀ ਪੰਜੀਰੀ ਹੈਗੀ ਆ ਕਿ ਟੋਕਣੀ 'ਚ। ਮੈਂ ਆਖਿਆ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਵੇ? ਮੈਂ ਹੀ ਜ਼ਿਆਦਾ ਬੋਲਦੀ ਸੀ ਸਾਰਿਆਂ ਨਾਲ। ਮੈਂ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਆਏ ਕਹਿੰਦੇ ਨੇ। ਕਹਿੰਦੇ ਇਹ ਕੀ ਸ਼ਰਮ ਵਾਲੀ ਗੱਲ ਹੈ, ਹੁਣ ਜਦੋਂ ਇੱਕ ਜਾਪੇ ਵਾਲੀ ਆ ਉਹ ਪਈ ਇੱਕ ਆ ਪਈ। ਕਹਿੰਦਾ ਮੇਰੀ ਮਾਂ ਕੋਲੇ ਪੰਜ ਦਿਨ ਪਹਿਲਾਂ ਕੁੜੀ ਹੋ ਗਈ ਕਿ ਮੇਰੇ ਭਰਜਾਈ ਕੋਲੇ ਮਗਰੋਂ ਕੁੜੀ ਹੋ ਗਈ। ਅਸੀਂ ਆਖਿਆ ਵੀ ਇਹ ਤਾਂ ਹੈਰਾਨ ਵਾਲੀ ਗੱਲ ਆ ਨਾ, ਵੀ ਸ਼ਰਮ ਨਹੀਂ ਆਉਂਦੀ ਤੇਰੀ ਮਾਂ ਨੂੰ ਵੀ ਭੂਆ ਭਤੀਜੀ ਹਾਣੋ ਹਾਣੀ ਭੂਆ ਭਤੀਜੀ ਹੋ ਗਈ।
ਭਾਈ ਉਹ ਕੀ ਕਰਿਆ ਕਰੇ, ਐਡਾ ਖੁਰਚਣਾ ਹੋਇਆ ਕਰੇ ਇੰਨਾ ਚੌੜਾ, ਇੱਕ ਜਣੀ ਨਾ ਗਿਆਰਾਂ ਜਣੀਆਂ ਹੁੰਦੀਆਂ ਸੀ, ਇੱਕ ਜਣੀ ਦਾ ਐਂ ਖੁਰਚਣਾ ਭਰ ਲੈਂਦਾ ਤੇ ਐਡਾ ਥਾਲ ਲੈ ਲੈਂਦਾ, ਗਿਣ ਗਿਣ ਕੇ ਗਿਣ ਗਿਣ ਕੇ ਐਂ ਧਰੀ ਜਾਂਦਾ। ਤੇ ਜਦੋਂ ਭਾਈ ਜਿਹੜੀ ਦੀ ਚਾਹ ਦੀ ਵਾਰੀ ਹੁੰਦੀ, ਹੁਣ ਸਾਡੇ ਮਰੀ ਸੀ ਬੁੜੀ ਕੋਈ ਜਾਪੀ 'ਚ, ਤੇ ਜਦੋਂ ਉਹ ਚਾਹ ਵਾਲੇ ਪਤੀਲੇ ਨੂੰ ਹੱਥ ਪਾਉਂਦੀ ਉਹ ਉਹਦੀ ਯਾਦ ਆ ਜਾਂਦੀ। ਭਾਈ ਮੈਂ ਚੱਕਿਆ ਜਦੋਂ ਪਤੀਲਾ ਨਾ, ਦੂਜੀ ਕੁੜੀ ਨੇ ਚੱਕਿਆ ਪਤੀਲਾ, ਮੈਂ ਆਖਿਆ ਆ ਗਈ ਆ ਗਈ ਨੀ ਕੋਕਾ, ਸਾਰਾ ਪਤੀਲਾ ਡੋਲਤਾ ਚਾਹ।
ਹੂੰ। ਹਾਏ।
ਹੋਰ ਮੈਂ ਤਾਂ ਬਾਬਾ ਲੜਦਾ ਫਿਰ, ਕਹਿੰਦਾ ਕੁੜੀਏ ਤੂੰ ਕੱਲੀ ਜਣੀ ਸਾਰਿਆਂ ਨੂੰ ਡਰਾ ਦਿੰਦੀ, ਸਾਰਿਆਂ ਦੀ ਚਾਹ ਖਰਾਬ ਕਰ ਦਿੰਦੀ। ਮੈਂ ਕਿਹਾ ਆ ਗਈ ਨੀ ਕੋਕਾ। ਤੇ ਪੀਪਾ ਧਰਿਆ ਹੁੰਦਾ, ਪੀਪੇ ਦੇ ਉੱਤੇ ਐਡੀ ਬੋਤਲ ਹੁੰਦੀ ਕੰਚ ਦੀ, ਆਟੇ ਦਾ ਬਣਾ ਕੇ ਉਹ ਢੱਕਣ, ਤੇ ਉਹ ਬੱਤੀ ਵੱਟ ਕੇ ਉਹਦੀ ਆਪਣੇ ਕੱਪੜੇ ਦੀ ਖੱਦਰ ਦੀ, ਤੇ ਐ ਮੋਰਾ ਕੱਢ ਕੇ ਵਿੱਚ ਦੀ ਟਪਾਉਂਦੇ ਆ ਤੇ ਭਿਓ ਕੇ ਅੱਗ ਲਾ ਦਿੰਦੇ ਆ।
ਹੂੰ। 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 ਕਿਉਂ?
ਫਿਰ ਪੀ ਕੱਤਦੀਆਂ ਉਹ ਪੀਪੇ ਤੇ ਧਰ ਕੇ।
ਪਿੱਲਾ ਆ ਜਾ।
ਲਾਈਟ ਹੁੰਦੀ ਨਹੀਂ ਸੀ, ਪੁਰਾਣਾ ਪੁਰਾਣੇ ਰਿਵਾਜ ਦੀਆਂ ਗੱਲਾਂ ਏ, ਲਾਈਟ ਨਹੀਂ ਆਈ ਹੁੰਦੀ ਸੀ ਉਦੋਂ।
ਇਹਦੇ ਕਰਨੀ ਤੇ
ਤੇ ਭਾਈ ਜਦੋਂ ਉਹਨੇ ਪਾਇਆ ਪਤੀਲੇ ਨੂੰ ਹੱਥ, ਮੈਂ ਕਿਹਾ ਆ ਗਈ ਕੋਕਾ, ਤੇ ਸਾਰਾ ਚਾਹ ਵਾਲਾ ਪਤੀਲਾ ਪੈਰਾਂ ਥੱਲੇ ਵੱਜਿਆ ਡੁੱਲ ਗਿਆ। ਕਹਿੰਦਾ ਕਿਹੜੀ ਨੇ ਵਹਿਬਤ ਕਰੀ ਸੀ? ਮੈਂ ਕਿਹਾ ਕਿਸੇ ਨੇ ਨਹੀਂ ਕਰੀ। ਤੇ ਫਿਰ ਮੇਰਾ ਦਾਦਾ ਉੱਠਿਆ ਕੁੱਤਾ, ਕਹਿੰਦਾ ਦੇਖ ਕੋਈ ਅੱਗ ਦੀ ਨਾਲ ਇਹਨੇ ਕਰੀ ਹੋਈ ਵਹਿਬਤ। ਮੈਂ ਕਿਹਾ ਨਾ ਅੱਗ ਦੀ ਨਾਲ ਕਿਉਂ ਕਰੀ? ਮੈਂ ਕੰਧ ਦੇ ਉੱਤੇ ਖੜੀ, ਕਹਿੰਦੀ ਨਹੀਂ ਕੁੜੀਏ ਚਾਹ 'ਚ ਦੁੱਧ ਪਾ ਲਿਆ, ਕਹਿੰਦੀ ਦਹੀਂ ਗਲਾਸ ਭਰ ਕੇ ਨਾਲੇ ਪੰਜੀਰੀ ਜਿਹੜੀ ਸੱਚੀ ਮਿੱਚੀ
ਹੂੰ।
ਹੂੰ।
ਸੱਚੀ ਮਿੱਚੀ ਮੰਗ ਲੈਂਦੀ ਸੀ ਚੀਜ਼ ਉਹ। ਜਦੋਂ ਬਣ ਜੇ ਕੋਈ ਬੰਦਾ ਤੁਰਿਆ ਜਾਂਦਾ, ਚੱਕ ਕੇ ਕਤੂਰਾ ਸਿਰ 'ਚ ਮਾਰਦੀ, ਕੁੱਤੀ ਦਾ ਕਤੂਰਾ ਪਤਨੀ। ਹੋਰ
ਕਤੂਰੇ ਤੇ ਸੱਟ ਨਹੀਂ ਵੱਜਦੀ? ਚੌਂ ਚੌਂ ਕਰਨਾ।
ਐਂ ਜਿਹੜੀ ਭੂਤ ਪ੍ਰੇਤ ਹੁੰਦੀ ਆ ਉਹ ਥੋੜੀ ਲੱਗਦੀ ਸੱਟ,
ਨਹੀਂ ਵੀ ਕਤੂਰਾ ਆਪ ਹੀ ਬਣ ਜਾਂਦੀ ਸੀ।
ਕਤੂਰਾ ਤਾਂ ਬੱਚਾ ਜਾਵੇ।
ਆਪ ਹੀ ਬਣਾ ਦਿੰਦੀ ਸੀ।
ਅੱਛਾ, ਕਤੂਰਾ।
ਹਾਂ, ਜਿਹੜੇ ਬੰਦੇ ਰਾਤ ਨੂੰ ਪਾਣੀ ਲਾਉਣ ਜਾਂਦੇ ਤੇ ਉਹਨਾਂ ਦੇ ਕੁੱਤੀ ਦਾ ਕਤੂਰਾ ਚੱਕ ਕੇ ਮਾਰ।
ਹੂੰ,
ਸਾਡੇ ਰਿਸ਼ਤੇਦਾਰ ਆਏ ਆ, ਉਹ ਵੀ ਕੁੜੀ ਕੁੱਤੇ ਦੀ ਆਵਾਜ਼ ਕੱਢਦੀ ਹੈ।
ਅੱਛਾ।
ਆ ਤੇਰਾ ਮੁੰਡਾ ਹੀ ਆ ਕੁੱਤਾ?
ਹਾਂ, ਕੱਢ ਕੇ ਦਿਖਾਇਓ ਮਾਤਾ।
ਨਾ ਨਾ, ਜਿਹੜੇ ਰਿਸ਼ਤੇਦਾਰ ਆਏ ਆ।
ਕੱਢ ਕੇ ਦਿਖਾਇਓ ਮਾਤਾ।
ਅੱਛਾ,
ਹੋਰ ਜਮਾ ਸੇਮ ਕੱਢ ਦਿੰਦੀ ਹੈ।
ਆ ਵੀ ਕੱਢਦੇ ਆ ਇੱਧਰ ਜਨਾਵਰੀ।
ਆਪਣੇ ਦੋਨੀ ਆ ਦੇਖ ਕਿਵੇਂ ਆਓ ਕਰਤੀ।
ਦੇਖੀ ਇੱਧਰ ਇੱਧਰ ਇੱਧਰ, ਦੇਖੀ ਇੱਧਰ ਪੂਰੀ ਦੀਆਂ ਅੱਖਾਂ ਦੇਖੀ।
ਓਏ ਲੜਕੂ।
ਖੜੇ ਚੱਕ ਹੀ ਇੱਧਰ ਵੀਡੀਓ।
ਫਿਰ ਕਰਨ ਦੀ ਲੈਟ ਨਾ ਨਿਕਲ ਗਈ, ਇਹਨਾਂ ਨੇ ਧੋਣੀ ਪਊ ਠੰਡਾ ਪਾਣੀ, ਨਹੀਂ ਫਿਰ ਮੋਟਰ ਚਲਾਉਣੀ ਪਊ ਹਨਾ। ਡਰ ਲੱਗਦਾ ਪੁੱਤ, ਨਹੀਂ ਉਹ ਨੀ ਗੱਲਾਂ ਕਰਦੇ ਆਪਾਂ।
ਇੱਕ ਵਾਰ।